ਓਹੋ ਯਾਰ,
ਪਹੁੰਚ ਗਏ ਮਹਾਰਾਜ, ਪਹੁੰਚ ਗਏ। ਹਾਂਜੀ, ਠੀਕ ਹੀ ਆ। ਹਾਂ, ਗੱਲ ਕਰਵਾ ਦਨੇ ਮਹਾਰਾਜ। ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਬਾਈ? ਮਹਾਰਾਜ, ਕੀ ਹਾਲ ਨੇ?
ਓਏ ਆ ਵਿਚਾਲੇ ਕਿੱਧਰ ਲਾਤਾ ਮੋਟਰਸਾਈਕਲ?
ਮਹਾਰਾਜ, ਕਿਰਾ ਉਹ ਹੋਈ ਉਂਗਲੀ ਜਾਂਦੇ ਨੇ, ਮਿਲ ਲੈਣ ਦੇ ਕਰਵਾ ਦੇ।
ਕ੍ਰਿਸ਼ਨ ਸਪੀਕਰ ਗਈ, ਸਪੀਕਰ ਸਪੀਕਰ।
ਠੀਕ ਹੈ ਮਹਾਰਾਜ, ਠੀਕ ਹੈ ਮਹਾਰਾਜ।
ਠੀਕ ਹੈ ਜੀ।
ਸਾਤਾ ਜੀ।
ਠੀਕ ਹੈ ਜੀ।
ਹੋਰ ਜੀ
ਹਾਂਜੀ ਹਾਂਜੀ, ਸਾਤਾ ਮਹਾਰਾਜ।
ਸਾਈਡ ਦੇ ਅੰਕਲ ਜੀ।
ਹੋਰ ਠੀਕ ਠਾਕ ਹੋ? ਹੋਰ ਬਰਾੜ ਠੀਕ ਹੈ ਜੀ। ਮਹਾਰਾਜ ਜੀ, ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਹੋਰ ਜੀ, ਠੀਕ ਠਾਕ ਹੋ?
ਕੀ ਹਾਲ ਦੀਪ?
ਬਹੁਤ ਵਧੀਆ ਜੀ, ਬਹੁਤ ਵਧੀਆ। ਸਤਿ ਸ਼੍ਰੀ ਅਕਾਲ ਜੀ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ।
ਗਰਮੀ ਐ ਹਵਾ ਚੱਲ। ਸਤਿ ਸ਼੍ਰੀ ਅਕਾਲ ਜੀ। ਹਾਂਜੀ। ਆਂਟੀ ਸਾਈਡ ਦੇ, ਮਾੜੇ ਸਾਈਡ ਦੇ ਜੀ। ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਨਹੀਂ ਬਹਿ ਜਾ ਮਾੜਾ। ਹੈਂ? ਬਹਿ ਨਹੀਂ ਬਹਿ ਬਹਿ ਗਏ ਜੀ, ਬਹਿ ਗਏ। ਕੰਤੀ ਕਿੱਧਰ ਗਿਆ? ਕੰਤੀ ਕਿੱਧਰ ਗਿਆ?
ਸਾਡੇ ਬਹੁਤ ਹੀ ਸਤਿਕਾਰਯੋਗ, ਜਿਨ੍ਹਾਂ ਦੀ ਆਪਾਂ ਨੂੰ ਸਾਨੂੰ ਉਡੀਕ ਸੀ, ਹਲਕੇ ਦੇ Mla ਸਾਹਿਬ ਸਰਦਾਰ Gurpreet Singh banawali ਪਹੁੰਚ ਗਏ ਨੇ। ਇਹਨਾਂ ਦਾ ਇੱਕ ਨੰਬਰ ਵਾਰਡ ਦੇ ਸਾਰੇ ਭੈਣ ਭਰਾ ਵੀਰਾਂ ਵੱਲੋਂ, ਭੈਣਾਂ ਵੱਲੋਂ ਜੀ ਆਇਆਂ ਨੂੰ ਆਖਿਆ ਜਾਂਦਾ।
ਅੱਜ ਜੋ ਆਪਣੇ ਬਠਿੰਡਾ ਹਲਕੇ ਤੋਂ ਸਾਡੇ ਹਰਮਨ ਪਿਆਰੇ ਸਰਦਾਰ Gurmeet singh khudiyan ਕੈਬਨਿਟ ਮੰਤਰੀ, ਉਹ ਆਪਣੇ ਹਲਕੇ ਤੋਂ ਕੈਂਡੀਡੇਟ ਨੇ, ਉਹਨਾਂ ਦਾ ਬੜਾ ਜ਼ੋਰ ਨਾਲ ਸਵਾਗਤ ਹੋ ਰਿਹਾ ਹੈ। ਉਹਦਾ ਬੇਟਾ ਨਾਲ ਸੀ, ਹੁਣੇ ਗਏ ਨੇ ਉੱਧਰ ਨੂੰ। ਤਾਂ ਆਪਣੇ ਹਲਕੇ Sardulgarh ਦੇ ਅੰਦਰ ਬਹੁਤ ਜੁਆਇਨਿੰਗਾਂ ਹੋ ਰਹੀਆਂ ਨੇ, ਅਕਾਲੀ ਦਲ ਨੂੰ ਛੱਡ ਕੇ, ਕਾਂਗਰਸ ਛੱਡ ਕੇ। ਇਸ ਲਈ ਅੱਜ ਵੀ ਇੱਕ ਨੰਬਰ ਵਾਰਡ ਦੇ ਅੰਦਰ ਵੀ ਅੱਜ ਹੁਣ ਜੁਆਇਨਿੰਗਾਂ ਹੋਣੀਆਂ। ਤਾਂ ਜੁਆਇਨਿੰਗਾਂ ਕਾਹਦੇ ਵਾਸਤੇ ਹੁੰਦੀਆਂ? ਵੀ ਕੰਮਾਂ ਵਾਸਤੇ। ਜੋ ਕੰਮ ਕਰਾਏ ਨੇ ਆਪਣੇ ਤੁਹਾਡੀ ਪਾਰਟੀ ਨੇ, ਤੁਹਾਡੇ Mla ਸਾਹਿਬ ਨੇ ਦਿਨ ਰਾਤ ਮਿਹਨਤ ਕੀਤੀ ਹੈ, ਭਾਵੇਂ ਹੜ੍ਹਾਂ ਦਾ ਕੰਮ ਹੋਵੇ, ਭਾਵੇਂ ਕੋਈ ਬੰਨ ਦਾ ਕੰਮ ਹੋਵੇ, ਬਹਾਲ ਦਾਸ ਦਾ ਕੰਮ ਹੋਵੇ ਜਾਂ ਨਵੇਂ ਦੋ ਟਿਊਬਵੈੱਲ ਲਾਉਣ ਦਾ ਕੰਮ ਹੋਵੇ, ਜਿੰਨੇ ਵੀ ਕੰਮ ਹੋਣ ਉਹਨਾਂ ਦਾ ਜੇ ਆਪਾਂ ਗਿਣੀਏ ਤਾਂ ਗਿਣੇ ਨਹੀਂ ਜਾਂਦੇ।
ਪਿੱਛੇ ਕਰ ਲਓ।
ਇਹ ਦੋ ਸਾਲ ਦੇ ਅੰਦਰ ਜਿਹੜੇ ਆਪਣੇ ਕੰਮ ਕਰਵਾਏ ਨੇ, ਤਾਂ ਦੂਜੀਆਂ ਪਾਰਟੀਆਂ ਪੰਜਵੇਂ ਸਾਲ 'ਚ ਕਰਦੀਆਂ ਥੋੜ੍ਹਾ ਬਹੁਤਾ ਕੰਮ।
ਸਾਡੀ ਬਣਾ ਦੀ ਫੋਟੋ ਤੂੰ ਚੰਗਾ ਐ ਹੋ ਜਾ।
ਭਾਵੇਂ ਸਾਡੇ ਬੱਚਿਆਂ ਬੱਚਿਆਂ ਨੂੰ ਨੌਕਰੀ ਦਾ ਮਾਮਲਾ ਹੋਵੇ, ਜਿਹੜਾ ਕਿ ਸਭ ਤੋਂ ਵੱਡਾ ਉਲਝਿਆ ਕੰਮ ਸੀ। ਜੇ ਕਿਸੇ ਬੱਚੇ ਨੂੰ ਨੌਕਰੀ ਮਿਲਦੀ ਸੀ ਤਾਂ ਉਹ ਦਸ ਹਜ਼ਾਰ ਰੁਪਇਆ ਨੂੰ ਮਿਲਦੀ ਸੀ, ਪਰ ਇਹ ਸਰਕਾਰ ਨੇ Punjab ਸਰਕਾਰ ਨੂੰ ਤੋਹਫਾ ਦਿੱਤਾ ਹੈ ਵੀ ਉਹ ਨੌਕਰੀਆਂ ਦੀਆਂ ਸਾਰੀਆਂ ਰੈਗੂਲਰ ਨੌਕਰੀਆਂ ਦਿੱਤੀਆਂ ਨੇ। ਬਹੁਤ ਹੀ ਵੱਡਾ ਉਦਮ ਹੈ ਇਹ ਸਰਕਾਰ ਦਾ, ਸਾਡੇ Mla ਸਾਹਿਬ ਦਾ। ਭਾਵੇਂ ਛੇ ਸੌ ਯੂਨਿਟ ਦਾ ਮਾਮਲਾ ਹੋਵੇ, ਆਪਣੇ ਨੱਬੇ ਪਚਾਨਵੇਂ ਪਰਸੈਂਟ ਬਿੱਲ ਨਾ ਨਹੀਂ ਆਉਂਦੇ, ਮਾਫੀ ਆਉਂਦੀ ਹੈ।
ਸਪੋਰਟ ਨਹੀਂ ਕਰਦਾ ਪਰ ਕੋਈ ਗਰੀਬ ਬੰਦੇ ਨੂੰ
ਭਾਵੇਂ ਸਾਡੇ ਕਿਸਾਨਾਂ ਨੂੰ ਪਾਣੀ ਦਾ ਮਾਮਲਾ ਹੋਵੇ, ਟੇਲਾਂ ਦੇ ਮਾਮਲਾ ਹੋਵੇ, ਭਾਵੇਂ ਮੋਟਰਾਂ ਤੇ ਲਾਈਟ ਦਾ ਮਾਮਲਾ ਹੋਵੇ, ਰਾਤ ਨੂੰ ਜਾਣ ਦੀ ਲੋੜ ਨਹੀਂ ਪਈ, ਭਾਵੇਂ ਕੋਈ ਝੋਨਾ ਹੋਵੇ ਤੇ ਭਾਵੇਂ ਕਣਕ ਹੋਵੇ।
ਹੈ, ਪੈਸੇ ਵਾਲੇ ਨੂੰ ਸਪੋਰਟ ਵੱਧ ਹੁੰਦੀ ਹੈ।
ਇਸ ਲਈ ਮੈਂ ਹੁਣ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਤਾਂ ਮੈਂ ਹੁਣ ਇਸ ਵਾਰਡ ਦੇ ਜੋ ਸਾਡੇ ਨਵੇਂ ਰਲੇ ਨੇ ਨਾਇਬ ਸਿੰਘ ਜੀ ਨੂੰ ਬੇਨਤੀ ਕਰੂੰਗਾ ਵੀ ਨਾਇਬ ਸਿੰਘ ਆਪਦੇ ਵਿਚਾਰ ਰੱਖਣ। ਨਾਇਬ ਸਿੰਘ।
ਸਭ ਤੋਂ ਪਹਿਲਾਂ ਇੱਥੇ ਪਹੁੰਚੇ ਸਾਡੇ Mla Gurmeet Singh ji Banawali ਅਤੇ ਵੱਖ-ਵੱਖ ਵਾਰਡਾਂ ਤੋਂ ਆਏ ਮੇਰੇ ਸਾਥੀਓ ਤੇ ਬੀਬੀਓ ਭੈਣੋ, ਸਾਰਿਆਂ ਨੂੰ ਅਰਜ਼ ਕਰਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਤਾਂ ਬੇਨਤੀ ਬਾਈ ਜੀ ਅਸੀਂ ਇਹ ਕਰਨੀ ਚਾਹੁੰਦੇ ਹਾਂ, ਵੈਸੇ ਤਾਂ ਸਮੱਸਿਆ ਸਾਰੇ ਸ਼ਹਿਰ 'ਚ ਹੀ ਹੈ ਜੀ, ਪਰ ਸਾਡੇ ਵੱਲ ਇਹਦੇ ਵਿੱਚ ਸੀਵਰੇਜ ਦੀ ਤੇ ਥੋੜ੍ਹੀ ਜਿਹੀ ਲਾਈਟ ਦੀ ਸਮੱਸਿਆ ਜ਼ਿਆਦਾ ਰਹਿੰਦੀ ਹੈ ਜੀ। ਇੱਕ ਜੋ ਪੀਣ ਵਾਲਾ ਪਾਣੀ ਆ ਉਹ ਸਿਰਫ ਇੱਕ ਟਾਈਮ ਹੀ ਆਉਂਦਾ ਬਾਈ ਜੀ ਸਾਡੇ ਕੋਲ।
ਅ, ਘਰਾਂ ਵਾਲੀ ਉਹ ਲਾਈਟ ਪਤਾ ਗੱਲ ਲੱਗੀ ਬਈ ਜੀ, ਅ, ਨਾ ਤਾਂ ਕੋਈ ਸਰਕਾਰ ਦਾ ਕਸੂਰ ਉਹਦੇ ਵਿੱਚ ਜੀ, ਨਾ ਹੀ ਕੋਈ ਇੱਥੇ ਜਿਹੜੇ ਮੁਲਾਜ਼ਮ ਨੇ ਉਹਨਾਂ ਦਾ, ਉਹ ਕੰਮ ਵਧੀਆ ਕਰਦੇ ਜੀ। ਪਰ ਦਿੱਕਤ ਸਾਨੂੰ ਇਹ ਆ ਰਹੀ ਜੀ, ਸਾਡੇ ਕੋਲ ਇੱਕ ਟਰਾਂਸਫਾਰਮ ਹੈ ਜੀ, ਉਹ 'ਤੇ ਦੋ ਸੌ ਦਾ ਧਰਿਆ ਹੋਇਆ। ਸਾਡੇ ਕੋਲ ਘੱਟੋ ਘੱਟ ਮੇਰੇ ਖਿਆਲ ਦੋ ਅ, ਢਾਈ ਵਾਰਡ ਨੇ ਜੀ ਜਿਹੜੇ ਉਸ ਉਸ 'ਤੇ ਚੱਲਦੇ ਨੇ।
ਜਗ੍ਹਾ ਦੇ ਦੋਗੇ ਟ੍ਰਾਂਸਫਾਰਮਰ?
ਜਗ੍ਹਾ ਮੈਂ ਤੁਹਾਨੂੰ ਦੱਸਦਾ ਬਾਈ ਜੀ, ਇੱਕ ਨਾ ਜਿਹੜਾ ਇੱਥੇ ਪਿਛਲੇ ਪਾਸੇ ਆਪਣੇ ਲੱਗਿਆ ਹੋਇਆ ਹੈਗਾ, ਕੀ ਉਹ ਸੌਰੀ ਟਾਵਰ ਟਾਵਰ ਲੱਗਿਆ ਹੋਇਆ ਜੀ। ਜੇ ਬਾਈ ਜੀ ਬੇਨਤੀ ਹੈ ਵੀ ਉਹ ਟਾਵਰ ਦਾ ਨਾ ਆਪਾਂ ਅਲੱਗ ਹੀ ਕਰਵਾ ਦਈਏ ਕੋਈ ਮੰਨ ਲਓ ਸਿਸਟਮ ਉਹਦਾ, ਤਾਂ ਸਾਡੇ ਸਾਰੇ ਘਰ ਬਚ ਰਹਿਣ ਜੀ।
ਟਾਵਰ ਜ਼ਿਆਦਾ ਖਿੱਚਦਾ?
ਟਾਵਰ ਤਾਂ ਜ਼ਿਆਦਾ ਹੀ ਹੈ ਜੀ, ਉਹ ਮਤਲਬ ਬਿਜਲੀਆਂ ਦੇ ਕਹਿਣ ਦੇ ਮੁਤਾਬਕ ਹੈ ਜੀ ਵੀ ਘੱਟੋ ਘੱਟ ਉਹ ਵੀਹ ਪੱਚੀ ਘਰਾਂ ਦੀ ਲਾਈਟ ਖਿੱਚਦਾ ਜੀ ਉਹ। ਇੱਕ ਸਾਡੇ ਬਾਈ ਜੀ ਜਿਹੜੀ ਸੀ
ਟਾਵਰ ਦੇ ਕੋਲੇ ਟਾਵਰ ਵਾਲਿਆਂ ਨੂੰ ਟ੍ਰਾਂਸਫਾਰਮਰ ਲੱਗਣ ਨੂੰ ਜਗ੍ਹਾ ਹੈਗੀ ਆ?
ਜਗ੍ਹਾ ਉੱਥੇ ਬਾਈ ਜੀ ਹੈਗੀ ਆ, ਉੱਥੇ ਜਗ੍ਹਾ ਪਈ ਆ, ਵੈਸੇ ਗਊਸ਼ਾਲਾ ਜਗ੍ਹਾ ਪਈ ਆ ਜੀ, ਉੱਥੇ ਜਗ੍ਹਾ ਦੀ ਤਾਂ ਕੋਈ ਦਿੱਕਤ ਹੈ ਨਹੀਂ। ਪਰ ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਸਾਡੀਆਂ ਇਹ ਦੋ ਚਾਰ ਸਮੱਸਿਆ ਜਿਹੜੀਆਂ ਜ਼ਰੂਰ ਹੱਲ ਕਰੋ ਜੀ। ਇੱਕ ਜਿਹੜਾ ਸਾਡਾ ਵਾਰਡ ਆ ਨਾ ਜੀ, ਜਰਨਲ ਦੇ ਵਿੱਚ ਜ਼ਰੂਰ ਆਉਂਦਾ ਹੈ, ਬਹੁਤ ਬੰਦੇ ਜਰਨਲ ਦੇ ਵਿੱਚ ਹੈਗੇ ਇੱਥੇ, ਪਰ ਉਹ ਜਰਨਲ ਬਸ ਇਕੱਲਾ ਨਾਮ ਹੀ ਹੈ ਜੀ ਜਰਨਲ ਦਾ। ਸਾਰੇ ਦੇ ਕਿਸੇ ਕੋਲ ਦੋ ਏਕੜ ਆ ਜੀ, ਕਿਸੇ ਕੋਲ ਢਾਈ ਏਕੜ ਆ, ਇਹ ਤੋਂ ਬਾਅਦ ਕੋਈ ਜ਼ਮੀਨ ਜਾਇਦਾਦ ਹੈ ਨਹੀਂ। ਪਰ ਫਿਰ ਵੀ ਨਾ ਰਾਸ਼ਨ ਕਾਰਡ ਦੇ ਵਿੱਚੋਂ ਕਈਆਂ ਦੇ ਮੰਨ ਲਓ ਬੇਟੇ ਦਾ ਨਾਮ ਨਹੀਂ, ਕਈ ਦੇ ਮੰਨ ਲਓ ਬਜ਼ੁਰਗਾਂ ਦਾ ਨਾਮ ਵੀ ਕੱਟਿਆ ਹੋਇਆ ਜੀ। ਇੱਕ ਮਿਹਰਬਾਨੀ ਉਹ ਵੀ ਸਾਡੇ ਸਾਰੇ ਵਾਰਡ ਦੇ ਵਿੱਚ ਨਾ ਜੀ ਜਿੰਨੇ ਵੀ ਹੈਗੇ ਨੇ ਯੋਗ, ਉਹ ਜ਼ਰੂਰ ਸਾਨੂੰ ਰਾਸ਼ਨ ਕਾਰਡ ਮੁਹੱਈਆ ਦੁਬਾਰਾ ਕਰਵਾਏ ਜਾਣ ਜੀ। ਮੈਂ ਦੁਬਾਰਾ ਫਿਰ ਤੁਹਾਡੇ ਇੱਥੇ ਆਉਣ 'ਤੇ ਬਹੁਤ ਬਹੁਤ ਧੰਨਵਾਦ ਕਰਦਾ ਅਤੇ ਮੈਂ ਬਾਕੀ ਕਦੇ ਬੋਲਿਆ ਤਾਂ ਹੈ ਨਹੀਂ, ਜੇ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਨਾ, ਪਰ ਮੈਂ ਹੌਲੀ ਹੌਲੀ ਹੁਣ ਸਿੱਖ ਜੂੰਗਾ ਜੀ। ਧੰਨਵਾਦ ਜੀ। ਸਿੱਖ ਜਾ ਸਿੱਖ ਜਾ।
ਬਹੁਤ ਬਹੁਤ ਨਾਇਕ ਸਿੰਘ ਦਾ ਧੰਨਵਾਦ, ਜਿਨ੍ਹਾਂ ਨੇ ਆਪਦੇ ਮੁਹੱਲੇ ਦੀਆਂ ਮੰਗਾਂ ਜੋ ਪੂਰੀਆਂ ਸੀ ਇਹ ਤੋਂ ਲੈ ਕੇ ਜੈਡ ਤੱਕ ਦੱਸ ਦਿੱਤੀਆਂ। ਹੁਣ ਮੈਂ ਬੇਨਤੀ ਕਰੂੰਗਾ ਸਾਡੇ ਹਰਮਨ ਪਿਆਰੇ ਇਸ ਇਲਾਕੇ ਦੇ ਵਿਧਾਇਕ ਸਰਦਾਰ Gurmeet Singh banawali ਜੀ।
ਬਹੁਤ ਹੀ ਸਤਿਕਾਰਯੋਗ ਵਾਰਡ ਨੰਬਰ ਇੱਕ ਦੇ ਸਾਰੇ ਵਸਨੀਕ, ਮਾਤਾਵਾਂ, ਭੈਣਾਂ, ਬਜ਼ੁਰਗ, ਨੌਜਵਾਨ ਬੱਚੇ, ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵੇਰੇ ਸਾਢੇ ਸੱਤ ਵਜੇ ਦੇ ਚੱਲੇ ਵੇ ਆ, ਅੱਜ ਸਾਰਾ ਦੁਪਹਿਰਾ ਚੌਦਾਂ ਪਿੰਡ ਸੀ, ਪਰ ਉਤਸ਼ਾਹ ਇੰਨਾ ਗਾ ਆਪਣੀ ਸਾਰਿਆਂ ਦੀ ਸੰਗਤ ਦੇ ਵਿੱਚ, ਲੋਕਾਂ ਦੇ ਵਿੱਚ। ਜਿਵੇਂ ਪਿੰਡ ਝੰਡਾ ਤੁਸੀਂ ਸਾਰੇ ਜਾਣਦੇ ਹੋਵੋਗੇ, ਤਿੰਨ ਪਰਿਵਾਰ ਆ ਝੰਡਾ ਕਲਾਂ ਦੇ ਮੇਨ ਆ, ਪੱਲਾ ਪਰਿਵਾਰ ਆ, ਨੱਡਾ ਪਰਿਵਾਰ ਆ ਤੇ ਗਿੱਲ ਪਰਿਵਾਰ। ਅੱਜ ਤਿੰਨੇ ਹੀ ਪਰਿਵਾਰ ਆਪਣੇ ਸਾਰੇ ਸਾਥੀਆਂ ਸਮੇਤ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ ਨੇ। ਇਸੇ ਤਰ੍ਹਾਂ ਫੱਤਾ ਵਾਲੋਂ ਕੇ ਗਏ ਸੀ ਅੱਜ, ਪਹਿਲਾਂ ਵੀ ਬਹੁਤ ਸਾਰੇ ਸਾਥੀ ਸ਼ਾਮਲ ਹੋਏ, ਅੱਜ ਹੋਰ ਬਹੁਤ ਸਾਰੇ ਪਰਿਵਾਰ ਹੈ ਹੀਰ ਕੇ, ਹੁਣ ਆਲੂਪੁਰੋਂ ਤੋਂ ਆਏ ਆਂਗੇ, ਸੰਘੇ ਤੋਂ ਆਏ ਆ। ਇਸੇ ਤਰ੍ਹਾਂ ਹੁਣ ਇੱਥੇ ਤੁਹਾਡਾ ਇਕੱਠ ਦੱਸਦਾ ਗਾ ਕਿ ਤੁਸੀਂ ਸਾਰੇ ਮਨ ਬਣਾਈ ਬੈਠੇ ਹੋ। ਮੈਂ ਜ਼ਿਆਦੇ ਭਾਸ਼ਣ ਲੀਡਰਾਂ ਵਾਲਾ ਨਹੀਂ ਕਰਨਾ, ਦੋ ਤਿੰਨ ਗੱਲਾਂ ਹੀ ਕਰਾਂਗੇ। ਦੇਖੋ, ਸਰਕਾਰ ਬਣੀ ਨੂੰ ਦੋ ਸਾਲ ਹੋਏ ਆ। ਅਸੀਂ ਪਹਿਲਾਂ ਕਿਹਾ ਸੀਗਾ ਕਿ ਹਰ ਇੱਕ ਦਾ ਜਿਹੜਾ ਬਿਜਲੀ ਦਾ ਬਿੱਲ ਆ ਮਾਫ ਕਰਾਂਗੇ। ਤੁਸੀਂ ਮੰਨੋ ਨਾ ਮੰਨੋ, ਜਿਹੜੇ ਸਾਡੇ ਨਾਲ ਵੀ ਸਾਡੇ ਸਾਥੀ ਬੈਠੇ ਆ, ਇਹ ਵੀ ਕਦੇ ਕਦੇ ਕੰਨ 'ਚ ਪੁੱਛ ਲੈਂਦੇ ਵੀ ਆਪਾਂ ਸਾਰਿਆਂ ਦਾ ਮਾਫ ਕਰ ਦਾਂਗੇ ਜੀ ਕਿ ਐਵੇਂ ਕਹੀ ਜਾਂਦੇ ਹੋ। ਤੇ ਜਿਹੜੇ ਵਿਰੋਧੀ ਸੀਗੇ ਉਹ ਕਹਿੰਦੇ ਸੀਗੇ ਆਪ ਹੀ ਮਾਫ ਹੋ ਜਾਊਗਾ, ਬਿਜਲੀ ਤਾਂ ਆਇਆ ਨਹੀਂ ਕਰਨੀ, ਜਦੋਂ ਬਿਜਲੀ ਨਾ ਆਈ, ਮੀਟਰ ਨਾ ਚੱਲੇ, ਫਿਰ ਬਿੱਲ ਵੀ ਨਹੀਂ ਆਉਣਾ। ਹੁਣ ਦੋ ਸਾਲ ਹੋ ਗਏ, ਨਹੀਂ ਕੀ ਹੁੰਦਾ। ਤੁਸੀਂ ਸਾਰੇ ਬੈਠੋ ਸ਼ਹਿਰ ਵਾਲਿਓ, ਸ਼ਹਿਰ ਚੋਂ ਮੇਨ ਗੱਲ ਜਾਂਦੀ ਆ, ਐਵੇਂ ਹੀ ਲੱਗ ਜਾਂਦੀ ਆ ਸਰਕਾਰ ਕਿ ਫਾਰਮ ਭਰਾਓ, ਫਿਰ ਲੋਡ ਚੈੱਕ ਕਰੋ, ਫਿਰ ਆਹ ਸਰਟੀਫਿਕੇਟ ਨਾਲ ਲਾਓ, ਆਹ ਲਾਓ। ਇੱਕ ਵੀ ਬੰਦਾ ਦੱਸ ਦਿਓ, ਆਪਾਂ ਬੈਠੇ ਆ, ਕੋਈ ਪਰਿਵਾਰ ਵਾਲਾ ਕਿਸੇ ਤੋਂ ਕੋਈ ਫਾਰਮ ਭਰਾਇਆ ਹੋਵੇ, ਕਿਤੇ ਲੈ ਕੇ ਗਏ ਹੋਈਏ, ਕੋਈ ਸਰਟੀਫਿਕੇਟ ਮੰਗਿਆ ਹੋਵੇ। ਮੁੱਖ ਮੰਤਰੀ ਸਾਹਿਬ ਨੇ ਇੱਕੋ ਹੀ ਐਲਾਨ ਕਰਤਾ ਕਿ ਹਰੇਕ ਘਰ ਦਾ ਛੇ ਸੌ ਯੂਨਿਟ ਮਾਫ। ਜੇ ਹੁਣ ਤੁਸੀਂ ਬੈਠੇ ਹੋ, ਸਰਦੀਆਂ 'ਚ ਤਾਂ ਪਚਾਨਵੇਂ ਤੋਂ ਛਿਆਨਵੇਂ ਪਰਸੈਂਟ ਬਿੱਲ ਜ਼ੀਰੋ ਆਇਆਗਾ ਹਰੇਕ ਘਰ ਦਾ, ਤੇ ਨਾਲ ਬਿਜਲੀ ਵੀ ਤੁਸੀਂ ਵੇਖ ਲਓ ਕਿੰਨੀ ਆਈ ਆ। ਹਾਂ, ਹੁਣ ਆ ਗਰਮੀ ਆ, ਥੋੜ੍ਹੇ ਜਿਹੇ ਪੱਖੇ ਕੂਲਰ ਚੱਲਦੇ ਆ, ਦੋ ਮਹੀਨਿਆਂ ਦਾ ਕੋਈ ਬਿੱਲ ਆ ਸਕਦਾ ਗਾ ਜੇ ਕੋਈ ਆਵੇ ਛੇ ਸੌ ਯੂਨਿਟ ਤੋਂ ਜ਼ਿਆਦੇ, ਨਹੀਂ ਤਾਂ ਸਾਰਿਆਂ ਦਾ ਬਿੱਲ ਜ਼ੀਰੋ ਹੁੰਦਾ। ਤੇ ਜਿਹੜੇ ਗਰੀਬ ਭਰਾ ਗਏ ਉਹਨਾਂ ਨੂੰ ਵੀ ਦੱਸ ਦਈਏ, ਕਈ ਵਾਰੀ ਤੁਸੀਂ ਮੈਂ ਜਾਂਦਾ ਪਿੰਡਾਂ ਦੇ ਵਿੱਚ ਕਿ ਜੇ ਗਰੀਬ ਦਾ ਛੇ ਸੌ ਤੋਂ ਜ਼ਿਆਦੇ ਯੂਨਿਟ ਮੱਚਦੇ ਆ, ਉਹ ਜਿੰਨੇ ਯੂਨਿਟ ਜ਼ਿਆਦੇ ਮੱਚਣਗੇ ਉਹਨਾਂ ਦੇ ਹੀ ਬਿੱਲ ਆਊਗਾ। ਤੁਹਾਨੂੰ ਇਹ ਦੱਸ ਦਈਏ, ਕਈ ਵਾਰੀ ਆਪਾਂ ਸਰਟੀਫਿਕੇਟ ਨਹੀਂ ਲਾਉਂਦੇ ਕਿ ਆਪਾਂ ਐਸਸੀ ਸਰਟੀਫਿਕੇਟ ਨਾਲ ਲਾਉਣਾ ਪੈਂਦਾ। ਮੰਨ ਲਓ ਛੇ ਸੌ ਅੱਠ ਯੂਨਿਟਾਂ ਮੱਚ ਗਈਆਂ ਤਾਂ ਉਤਲੀਆਂ ਅੱਠ ਯੂਨਿਟਾਂ ਦਾ ਬਿੱਲ ਹੀ ਆਊਗਾ ਉਹਨੂੰ ਛੇ ਸੌ ਘਟਾ ਕੇ। ਜਨਰਲ ਵਰਗ ਨੂੰ ਜ਼ਰੂਰ ਆ ਵੀ ਜੇ ਜ਼ਿਆਦੇ ਆ, ਕਿਉਂਕਿ ਉਹ ਵੱਡੇ ਹੋ ਜਾਂਦੇ ਹੁਣ। ਜੇ ਕੋਈ ਦੋ ਏਸੀ ਲਾ ਕੇ ਸ਼ਿਮਲਾ ਬਣਾ ਕੇ ਗਾਲਾਂ ਭਗਵੰਤ ਮਾਨ ਨੂੰ ਦੇਈ ਜਾਵੇ, ਜੇ ਨਜ਼ਾਰੇ ਲੈਣਾ ਵੀ ਬਿੱਲ ਵੀ ਭਰਨਾ ਪਊ, ਫੇਰ ਤਾਂ ਬਿੱਲ ਵੀ ਆਪਦਾ ਦੇਣਾ ਪਊ, ਪਰ ਆਮ ਬਿੱਲ ਜ਼ੀਰੋ ਆਉਂਦਾ। ਸੋ ਇਸ ਤੋਂ ਇਲਾਵਾ ਮੈਂ ਨੌਕਰੀਆਂ ਦੀ ਗੱਲ ਕਰਦਾ। ਪੜ੍ਹਿਆ ਲਿਖਿਆ ਸ਼ਹਿਰ ਹੈਗਾ, ਮਾਤਾਵਾਂ ਭੈਣਾਂ ਬੈਠੀਆਂ ਨੇ। ਪਹਿਲੇ ਦੋ ਸਾਲ ਤਾਂ ਸਰਕਾਰ ਨੂੰ ਇਹ ਨਹੀਂ ਪਤਾ ਲੱਗਦਾ, ਸਾਰ ਹੀ ਨਹੀਂ ਲੈਂਦੇ, ਪਿਛਲੇ ਸਾਲ ਜਾ ਕੇ ਨੌਕਰੀਆਂ ਕੱਢਦੇ ਆ ਵੀ ਵੋਟਾਂ ਆ ਗਈਆਂ, ਨੌਕਰੀਆਂ ਕੱਢ ਦਿਓ, ਡਰਾਫਟ ਕਟਾ ਲਓ ਨੌਜਵਾਨਾਂ ਤੋਂ, ਫਿਰ ਲਾਰੇ ਲਾਵਾਂਗੇ ਵੀ ਤੇਰਾ ਮੁੰਡਾ ਰੱਖ ਲਾਂਗੇ, ਤੇਰਾ ਰੱਖ ਲਾਂਗੇ। ਉਹ ਨਾ ਨੌਕਰੀ ਕੋਈ ਸਿਰੇ ਚੜ੍ਹਦੀ ਹੈ, ਕੋਈ ਹਾਈ ਕੋਰਟ 'ਚ ਸਟੇਅ ਹੋ ਜਾਂਦੀ ਹੈ, ਕੋਈ ਕੁਛ ਹੋਰ। ਤਰਤਾਲੀ ਹਜ਼ਾਰ ਨੌਕਰੀ ਦੋ ਸਾਲਾਂ 'ਚ ਦੇਤੀ, ਤਰਤਾਲੀ ਹਜ਼ਾਰ। ਕਦੇ ਅੰਕੜੇ ਕੱਢ ਕੇ ਦੇਖ ਲਓ, ਅਸੀਂ ਹਰੇਕ ਪਿੰਡ 'ਚ ਜਾਂਦੇ ਹਾਂ, ਇੱਕ ਕਿਸੇ ਪਿੰਡ 'ਚੋਂ ਪੰਜ, ਕਿਸੇ 'ਚੋਂ ਛੇ, ਸਾਹਨੇ ਵਾਲੀ ਪਿੰਡਾਂ 'ਚ ਇੱਕੀ ਨੌਕਰੀਆਂ, ਕਰੰਡੀ ਚਾਲੀ ਨੌਕਰੀਆਂ, ਚਾਲੀ, ਤੇ ਪੰਜ ਛੇ ਸੱਤ ਤਾਂ ਛੋਟੇ ਤੋਂ ਛੋਟੇ ਪਿੰਡ 'ਚ ਆ। ਜਿਹਦੇ ਘਰ ਦੇ ਵਿੱਚ ਨੌਕਰੀ ਮਿਲ ਗਈ ਉਹਦੀਆਂ ਪੀੜ੍ਹੀਆਂ ਤੱਕ ਜੂਨ ਸੁਧਰ ਗਈ, ਕੱਲੀ ਉਹਦੀ ਨਹੀਂ ਸੁਧਰੀ। ਨਾਲ ਕੀ ਹੈ, ਜਦੋਂ ਕੋਈ ਮੁੰਡਾ ਨੌਕਰੀ ਲੱਗ ਜਾਂਦਾ, ਉਹਨੂੰ ਵੇਖ ਕੇ ਦਸ ਬੰਦੇ ਹੋਰ ਬੱਚੇ ਪੜ੍ਹਨ ਲੱਗਦੇ ਆ ਵੀ ਉਹਨੂੰ ਮਿਲ ਗਈ, ਮੈਂ ਵੀ ਪੜ੍ਹ ਲਾਂ। ਜੇ ਮਾੜੇ ਕੰਮ ਕਰਨ ਲੱਗ ਜੇ ਤਾਂ ਵੀਹ ਬੰਦੇ ਮਾੜਾ ਕੰਮ ਕਰਨ ਲੱਗ ਜਾਂਦੇ।
ਜੇ ਆਪਾਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਹਟਾਉਣਾ ਤਾਂ ਉਹਨੂੰ ਇੱਕੋ ਹੀ ਆਸ ਜਾਗਣੀ ਪਊਗੀ ਕਿ ਮੈਨੂੰ ਨੌਕਰੀ ਮਿਲੂਗੀ। ਜੇ ਹੁਣ ਬੱਚਾ B A, M A, B S C ਕਰਕੇ, ਬੀਐਡ ਕਰਕੇ ਘਰੇ ਬੈਠਾ, ਜਾਂ ਤਾਂ ਉਹ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਊਗਾ, ਦਿਮਾਗੀ ਤੌਰ ਤੇ ਅਪਸੈਟ ਹੋ ਜੂ, ਜਾਂ ਕਿਸੇ ਗਲਤ ਕੰਮ 'ਚ ਪੈ ਜੂ। ਜੇ ਨੌਕਰੀ ਮਿਲ ਜੂਗੀ ਤਾਂ ਵਿਹੜੇ 'ਚ ਮਾਂ ਵੀ ਕਹਿੰਦੀ ਹੈ ਫਲਾਨੇ ਦਾ ਪੁੱਤ ਲੱਗ ਗਿਆ, ਤੂੰ ਵੀ ਪੁੱਤ ਲੱਗ ਜਾਏਗਾ, ਪੜ੍ਹਾਈ ਕਰ। ਤੇ ਦੂਜਾ ਇਹ ਕਹੂ ਵੀ ਉਹਦੀ ਕੋਈ ਸਿਫਾਰਿਸ਼ ਨਹੀਂ ਸੀ, ਨਹੀਂ ਆਏ ਹੁੰਦਾ। ਮੈਂ ਮਾਵਾਂ ਇਹ ਵੀ ਕਹਿੰਦੀਆਂ ਵੇਖੀਆਂ ਵੀ ਪੁੱਤ ਕੋਈ ਕੰਮ ਸਿੱਖ ਲੈ, ਕੋਈ ਕਿੱਤਾ ਸਿੱਖ ਲੈ, ਪੜ੍ਹ ਕੇ ਕਿਹੜਾ ਤੂੰ ਨੌ- ਨੌਕਰੀ ਮਿਲ ਜਾਣੀ, ਉਹ ਤਾਂ ਤਕੜੇ ਲੈ ਜਾਂਦੇ ਆ, ਪੈਸੇ ਵਾਲੇ ਲੈ ਜਾਂਦੇ ਆ। ਆਹ ਦੋ ਸਾਲਾਂ ਦੇ ਵਿੱਚ ਕੋਈ ਇੱਕ ਬਾਂਹ ਕੱਢ ਕੇ ਆਏ ਕਹਿ ਦੇ। ਚਲੋ ਕੋਈ ਨਾ, ਕੋਈ ਨਾ, ਬਹਿ ਜਾਓ, ਬਹਿ ਜਾਓ, ਕੋਈ ਗੱਲ ਨਹੀਂ।
ਵਾਪਸ ਆ ਗਏ, ਵਾਪਸ ਆ ਗਏ ਜੀ।
ਫੇਰ ਆ ਗਿਆ ਜੀ,
ਗੁਰਪ੍ਰੀਤ ਇੱਧਰ ਹੋ ਜਾ।
ਬਹਿ ਜਾਓ, ਬਹਿ ਜਾਓ, ਕੋਈ ਨਾ। ਉਹ ਕੋਈ ਪਤਾ ਨਹੀਂ ਪਿੱਛੋਂ ਹੱਕ ਕੇ ਲਿਆ ਆਵੇ ਵੀ ਆਹੀ ਕੰਮ ਕਰ ਲਈਏ। ਇਹ ਵੀ ਇੱਕ ਅੱਧਾ ਸ਼ਰਾਰਤੀ ਹੁੰਦਾ ਵੀ ਜਾ ਕੇ ਵਿੱਚ ਬਾਹਰ ਤੋਂ ਊਂ ਤਾਂ ਉੱਠਦੇ ਦੀਂਦੇ ਨਹੀਂ ਇਹ। ਸੋ ਮੈਂ ਗੱਲ ਸੁਣਾਉਂਦਾ ਸੀਗਾ, ਪਿੰਡ ਮਠਿਆਈ ਸਰ ਦਾ ਇੱਕ ਬਜ਼ੁਰਗ ਕਹਿੰਦਾ ਮੈਂ ਸਪੀਕਰ 'ਚ ਬੋਲਣਾ। ਮੈਂ ਕਿਹਾ ਦੱਸੋ, ਕਹਿੰਦੇ ਮੈਨੂੰ ਦਿਓ। ਕਹਿੰਦਾ ਮੇਰਾ ਮੁੰਡਾ ਦੋ ਕਨਾਲਾਂ ਨੇ ਪਟਵਾਰੀ ਭਰਤੀ ਹੋਇਆ। ਫਿਰ ਇੱਕ ਪਿਓ ਹੋਰ ਉੱਥੇ ਹੀ ਮਠਿਆਈ ਸਰ ਗਲੀ ਵਾਲਾ ਕਹਿ ਦਿੰਦੇ ਆ, ਸਪੀਕਰ ਤੇ ਬੋਲਿਆ, ਸਾਡੇ ਕੋਲੇ ਵੀਡੀਓ ਆ। ਕਹਿੰਦਾ ਮੈਂ ਤਿੰਨ ਲੱਖ ਦੇਤਾ ਸੀ ਮੇਰੇ ਮੁੰਡੇ ਦਾ, ਨਾਲੇ ਤਿੰਨ ਲੱਖ ਗਿਆ, ਨਾਲੇ ਮੇਰਾ ਮੁੰਡਾ ਨਹੀਂ ਲੱਗਿਆ, ਵਿਆਜ ਤੇ ਚੱਕਿਆ। ਮੈਂ ਤੁਹਾਡੇ ਵਾਸਤੇ ਚਾਹ ਬਣਾ ਕੇ ਲਿਆਇਆ ਜੀ ਘਰੋਂ, ਮੇਰਾ ਮੁੰਡਾ ਲਾਈਨਮੈਨ ਲੱਗ ਗਿਆ, ਕਿਸੇ ਕੋਲੇ ਜਾਣ ਦੀ ਲੋੜ ਨਹੀਂ ਪਈ, ਘਰੇ ਨਿਯੁਕਤੀ ਪੱਤਰ ਆ ਗਿਆ। ਸੋ ਮੈਂ ਤੁਹਾਨੂੰ ਤਾਂ ਗੱਲਾਂ ਕਰਦਾਗਾ ਕਿ ਜੇ ਆਸਰਾ ਹੋਇਆਗਾ ਬੱਚਿਆਂ ਨੂੰ ਕਿ ਮੈਂ ਨੌਕਰੀ ਤੇ ਲੱਗ ਸਕਦਾ, ਤਾਂ ਉਹਦੇ ਨਾਲ ਜੇ ਇੱਕ ਲੱਗ ਗਿਆ ਤਾਂ ਵੀਹ ਮੁੰਡਿਆਂ ਦੀ ਹੋਰ ਵੀ ਆਦਤ ਬਦਲਦੀ ਆ ਵੀ ਮੈਂ ਵੀ ਲੱਗ ਸਕਦਾ, ਉਹ ਵੀ ਤਿਆਰੀ ਕਰਦਾ। ਫਿਰ ਇਸੇ ਤਰ੍ਹਾਂ ਮੈਂ ਖੇਡਾਂ ਦੀ ਗੱਲ ਕਰਦਾ, ਆਪਣੇ ਕੁੜੀ ਮੰਜੂ ਰਾਣੀ ਆ ਖੈਰਾ ਖੁਰਦ ਤੋਂ, ਜਦੋਂ ਪਹਿਲਾਂ ਨੈਸ਼ਨਲ ਰਿਕਾਰਡ ਬਣਾ ਕੇ ਆਈ, ਆਪਣੇ ਇਲਾਕੇ ਦਾ ਨਾਂ ਰੋਸ਼ਨ ਕੀਤਾ। ਮੈਂ ਮੋਹਾਲੀ ਏਅਰਪੋਰਟ ਦੇ ਉੱਤੋਂ ਉਹਨੂੰ ਜਾ ਕੇ ਆਪਣੇ ਖੇਡ ਮੰਤਰੀ ਨਾਲ ਮਿਲਾਇਆ, ਮੀਤ ਹੇਰ ਜੀਆਂ ਨਾਲ। ਮੈਂ ਕਿਹਾ ਜੀ ਸਾਡੇ ਇਲਾਕੇ ਦੀ ਕੁੜੀ ਆ, ਇਹਨੇ ਰਿਕਾਰਡ ਬਣਾਇਆ ਗੇਮ ਦੇ ਵਿੱਚ, ਇਹਨੂੰ ਮਿਲੋ ਤੁਸੀਂ, ਮੰਜੂ ਦੀ ਕਹਾਣੀ ਸੁਣ ਲਓ। ਨਾਲੇ ਆਪ ਮੁਲਾਜ਼ਮ ਲੱਗੀ ਵੀ ਆ, ਮਾਤਾ ਉਹਦੀ ਛੋਟੇ ਹੁੰਦੇ ਹੀ ਮੌਤ ਹੋ ਗਈ ਸੀਗੀ। ਕਹਿੰਦੀ ਮੈਂ ਆਪਦੀ ਤਨਖਾਹ ਤੇ ਲੋਨ ਲਿਆ ਵਾ, ਤਨਖਾਹ ਤੇ ਲੋਨ ਲਿਆ, ਬਾਪੂ ਨੇ ਜ਼ਮੀਨ ਗਹਿਣੇ ਕਰੀ ਵੀ ਆ, ਫੇਰ ਮੈਂ ਤਿਆਰੀ ਕਰਦੀ ਆ, ਫੇਰ ਜਾ ਕੇ ਰਿਕਾਰਡ ਬਣਾਇਆ, ਮੇਰੀ ਕਿਸੇ ਨੇ ਸਾਰ ਨਹੀਂ ਲਈ। ਉਦੋਂ ਬਾਅਦ ਸਰਕਾਰ ਨੇ ਕੀ ਕੀਤਾ ਵੀ ਕੋਈ ਗੱਲ ਨਹੀਂ, ਜਿਹੜਾ ਪਹਿਲਾਂ ਹੋ ਗਿਆ ਹੋ ਗਿਆ, ਤੂੰ ਤਿਆਰੀ ਕਰ। ਆ ਜਿਹੜੀਆਂ ਏਸ਼ੀਆ ਗੇਮਾਂ ਹੋਈਆਂ ਸੀ ਜਿਹ 'ਚੋਂ ਹੁਣ ਮੈਡਲ ਲੈ ਕੇ ਆਈ ਆ, ਤੂੰ ਤਿਆਰੀ ਕਰ। ਨਾਲ ਫੈਸਲਾ ਕੀਤਾ ਜਿੱਦੇ ਉਹਦੇ ਮਿਲੇ ਮੁੱਖ ਮੰਤਰੀ ਸਾਹਿਬ ਤੇ ਮੀਤ ਹੇਰ ਜੀਆਂ ਨੇ ਕਿ ਜਿਹੜਾ ਵੀ ਬੱਚਾ Punjab ਦਾ ਕੁਆਲੀਫਾਈ ਕਰ ਗਿਆ, ਜਾ ਕੇ ਏਸ਼ੀਆ ਗੇਮਾਂ 'ਚ ਹਿੱਸਾ ਲਊਗਾ, ਤਿਆਰੀ ਤਿਆਰੀ ਦਾ ਅਸੀਂ ਅੱਠ ਅੱਠ ਲੱਖ ਰੁਪਈਆ ਪਹਿਲਾਂ ਦਿੱਤਾ, ਅੱਠ ਅੱਠ ਲੱਖ ਵੀ ਤੂੰ ਆਪਦੇ ਕੋਲ ਨਾ ਉਹਦੇ ਇੱਕ ਰੇਸ ਲਾਉਂਦੀ ਆ, ਪੱਚੀ ਹਜ਼ਾਰ ਦੇ ਬੂਟ ਇੱਕ ਰੇਸ ਦੇ ਵਿੱਚ ਉਹਦੇ ਖਰਾਬ ਹੋ ਜਾਂਦੇ ਆ, ਦੂਜੀ ਰੇਸ ਵਾਸਤੇ ਨਵੇਂ ਪੱਚੀ ਹਜ਼ਾਰ ਦੇ ਚਾਹੀਦੇ ਆ। ਤੇ ਜਿਹੜਾ ਲੋਨ ਲੈ ਕੇ ਰੇਸ ਹੀ ਲਾਉਣ ਲੱਗ ਗਈ ਵਿਚਾਰੀ, ਕਿੱਥੋਂ ਮੈਡਲ ਲਿਆਊ? ਅੱਠ ਲੱਖ ਰੁਪਈਆ ਦਿੱਤਾ, ਤਿਆਰੀ ਕੀਤੀ, ਮੈਡਲ ਲੈ ਕੇ ਆ ਗਈ। ਮੈਡਲ ਲੈਣ ਤੋਂ ਬਾਅਦ ਪਹਿਲੀ ਵਾਰੀ ਹੋਇਆ ਕਿ ਉਹਨੂੰ ਜੇ ਕਾਂਸੀ ਦਾ ਤਗਮਾ ਲੈ ਕੇ ਆਈ ਪੰਜਾਹ ਲੱਖ, ਜੇ ਚਾਂਦੀ ਦਾ ਕਰੋੜ, ਸੋਨੇ ਦਾ ਡੇਢ ਕਰੋੜ, ਉਹਨੂੰ ਨਾਲ ਕਰੋੜ ਰੁਪਏ ਦਾ ਇਨਾਮ ਦਿੱਤਾ। ਹੁਣ ਜਦੋਂ ਮੈਡਲ ਲੈ ਕੇ ਆਈ ਆ ਤੇ ਉਹਨੂੰ ਹੁਣ ਫਿਕਰ ਨਹੀਂ। ਮੈਂ ਤੁਹਾਨੂੰ ਦੱਸਦਾ, ਅੱਜ ਕਹਿੰਦਾ ਪ੍ਰੈਸ ਖੜੀ ਆ, ਓਲੰਪਿਕ ਦੇ ਵਿੱਚ ਮੈਡਲ ਲੈ ਕੇ ਆਊਗੀ ਕੁੜੀ। ਜਦੋਂ ਉਹਨੂੰ ਸਿਰ ਤੋਂ ਬੋਝ ਹਟ ਗਿਆ ਵੀ ਮੈਂ ਕਿੰਨੇ ਪੈਸੇ ਆ, ਜਿਹੜੀ ਮੇਰੀ ਤਿਆਰੀ ਦੇ ਪੈਸੇ ਆ ਮੇਰੇ ਕੋਲੇ ਆ ਗਈ। ਮੈਂ ਉਹਦੇ ਘਰੇ ਗਿਆ, ਖੇਤਾਂ 'ਚ ਘਰ ਆ, ਐਨ ਜਾ ਕੇ ਖੈਰੇ ਖੁਰਦ ਤੇ ਖੇਤਾਂ 'ਚ ਜਿੰਨੀ ਉਹਦੀ ਪਹੀ ਸੀਗੀ ਚੌਦਾਂ ਪੰਦਰਾਂ ਕਿੱਲੇ, ਉਹਦੇ ਘਰ ਤੋਂ ਲੈ ਕੇ ਸੜਕ ਤੱਕ ਪੱਕੀ ਕਰਤੀ। ਮੈਂ ਕਿਹਾ ਇਸ ਕੁੜੀ ਦੇ ਘਰੇ ਜੇ ਕੋਈ ਪੱਤਰਕਾਰ ਆ ਗਿਆ, ਅਗਲਾ ਕਹਿੰਦਾ ਰਾਹ ਕੱਚਾ ਜਾਂਦਾ, ਤੇ ਜਿਹਨੇ ਸਾਡੇ ਦੇਸ਼ ਦਾ ਨਾਂ ਚਮਕਾਇਆ ਹੋਵੇ ਜ਼ਿਲ੍ਹੇ ਦਾ, ਉਹਦਾ ਰਾਹ ਕੱਚਾ ਹੋ ਜੇ। ਸੋ ਮੈਂ ਤਾਂ ਤੁਹਾਨੂੰ ਇਹ ਬੇਨਤੀਆਂ ਕਰਦਾਗਾ। ਫਿਰ ਫੌਜ ਦੀ ਗੱਲ ਕਰਦੇ ਹਾਂ, ਸ਼ਹੀਦ ਹੋ ਜਾਂਦੇ ਆ ਜਵਾਨ, ਕੌਣ ਭਰਤੀ ਹੁੰਦਾ ਫੌਜ 'ਚ? ਸਾਡੇ ਆਮ ਜ਼ਿਮੀਂਦਾਰਾਂ ਦਾ, ਮਜ਼ਦੂਰਾਂ ਦੇ ਬੱਚੇ, ਗਰੀਬਾਂ ਦੇ ਬੱਚੇ ਹੀ ਫੌਜ 'ਚ ਹੁੰਦੇ ਆ, ਤਕੜੇ ਦਾ ਨਹੀਂ ਜਾਂਦਾ। ਹੱਦਾਂ ਤੇ ਬੈਠੇ ਆ। ਸ਼ਹੀਦ ਹੋ ਜਾਂਦਾ ਸੀ, ਕੋਈ ਸਾਰ ਨਹੀਂ ਲੈਂਦਾ ਸੀ, ਇੱਕ ਸਿਲਾਈ ਮਸ਼ੀਨ ਦੇ ਦਿੰਦੇ ਸੀ ਵਿਧਵਾ ਨੂੰ, ਦਿੰਦੇ ਰਹੇ ਆ, ਤੁਸੀਂ ਯਾਦ ਕਰ ਲਓ, ਜਿੱਦੇ ਕਿਤੇ ਪੰਦਰਾਂ ਅਗਸਤ ਹੁੰਦੀ ਇੱਕ ਸਿਲਾਈ ਮਸ਼ੀਨ ਦੇ ਦਿੰਦੇ। ਤੇ ਜਿਹਦਾ ਪੁੱਤ ਦੇਸ਼ ਦੀ ਰਾਖੀ ਲਈ ਸ਼ਹੀਦ ਹੋ ਗਿਆ, ਇੱਕ ਸਿਲਾਈ ਮਸ਼ੀਨ ਨਾਲ ਕਿਵੇਂ ਕਰ ਚੱਲੂ? ਪਹਿਲਾਂ ਆਪਾਂ ਦਿੱਲੀ 'ਚ ਦੇਣ ਲੱਗੇ ਕਿ ਜੇ ਫੌਜ ਦੇ ਵਿੱਚ ਜਾਂ ਪੁਲਿਸ ਦੇ ਵਿੱਚ ਕੋਈ ਕਿਸੇ ਕਾਰਨ ਡਿਊਟੀ ਕਰਦਾ ਸ਼ਹੀਦ ਹੋ ਗਿਆ, ਕਰੋੜ ਰੁਪਈਆ ਪਹਿਲਾਂ ਉੱਥੇ ਦੇਣ ਲੱਗੇ। ਦਿੱਲੀ 'ਚ ਹੁਣ ਆਪਣੀ ਸਰਕਾਰ ਬਣ ਗਈ, ਆਪਣੇ ਇਲਾਕੇ ਦੇ ਤਿੰਨ ਜਵਾਨ ਸ਼ਹੀਦ ਹੋਏ ਆ ਦੋ ਸਾਲਾਂ ਦੇ ਵਿੱਚ। ਇੱਕ ਜਵਾਨ ਝੰਡੂਕਿਆ ਤੋਂ ਸ਼ਹੀਦ ਹੋਇਆ, ਜਿਹਦੀ ਮਾਤਾ ਵਿਚਾਰੀ ਬੈੱਡ ਤੇ ਪਈ ਹੈਗੀ, ਸ਼ੂਗਰ ਹੈਗਾ, ਉੱਠਿਆ ਨਹੀਂ ਜਾਂਦਾ, ਪਿਓ ਹੈਂਡੀਕੈਪਟ ਆ, ਹੱਥ ਕੱਟੇ ਹੋਏ ਆ, ਝੰਡੂ ਕੇ ਪਿੰਡ ਆ, ਮੈਂ ਜਾ ਕੇ ਪਤਾ ਕਰ ਲਓ। ਜਿਹੜੇ ਉਹਦੀ ਘਰ ਵਾਲੀ ਆ, ਮੁੰਡਾ ਦੋ ਸਾਲ ਦਾ, ਘਰ ਵਾਲੀ ਨੂੰ ਜਿਹੜਾ ਬ੍ਰੇਨ ਦਾ ਕੈਂਸਰ ਆ। ਮੈਂ ਜਦੋਂ ਪਤਾ ਲੈਣ ਗਿਆ, ਇਕੱਲਾ ਕਮਾਉਣ ਵਾਲਾ ਸੀ, ਤੇ ਉੱਥੇ ਜਿਹੜਾ ਵੀ ਜਾਂਦਾ ਰੋਏ ਬਿਨਾਂ ਰਹਿ ਨਹੀਂ ਸਕਦਾ ਵੀ ਪਰਿਵਾਰ ਚੱਲੂ ਕਿਵੇਂ ਇਹ।
ਪਿਓ ਕਮਾ ਨਹੀਂ ਸਕਦਾ, ਉਹਨੂੰ ਕੈਂਸਰ ਆ, ਉਹਦਾ ਇਲਾਜ ਕਰਾਉਣ ਵਾਸਤੇ ਵਿਚਾਰਾ ਉਹ ਫੌਜੀ ਹਸਪਤਾਲ ਉਹ ਆਪ ਲੈ ਕੇ ਜਾਂਦਾ ਸੀ। ਉਮਰ ਕੁਛ ਨਹੀਂ, ਬੱਚਾ ਢਾਈ ਸਾਲ ਦਾ, ਸਾਰਾ ਤਿੰਨ ਸਾਲ ਦਾ। ਜਦੋਂ ਮੈਂ ਮੁੱਖ ਮੰਤਰੀ ਸਾਹਿਬ ਨੂੰ ਆਖਿਆ ਫਾਈਲ ਤਿਆਰ ਕਰੀ, ਤੁਸੀਂ ਗਏ ਹੋਵੋਗੇ ਮੌੜ ਰੈਲੀ ਤੇ, ਇੱਕ ਕਰੋੜ ਰੁਪਏ ਦਾ ਚੈੱਕ ਉਸ ਪਰਿਵਾਰ ਨੂੰ ਸੌਂਪਿਆ ਵੀ ਬੰਦਾ ਤਾਂ ਮੋੜ ਕੇ ਲਿਆ ਨਹੀਂ ਸਕਦੇ, ਜਿੰਨੀ ਅਸੀਂ ਸਹਾਇਤਾ ਦੇ ਸਕਦੇ ਹਾਂ ਲਓ, ਕਿਉਂਕਿ ਸ਼ਹੀਦ ਦਾ ਕੋਈ ਮੁੱਲ ਨਹੀਂ ਪਾਇਆ ਜਾ ਸਕਦਾ, ਪਰ ਪਰਿਵਾਰ ਨੂੰ ਕੋਈ ਆਸਰਾ ਤਾਂ ਹੋਵੇ ਜਿਉਣ ਦਾ, ਰੋਟੀ ਖਾਣ ਦਾ ਕੋਈ ਸਾਧਨ ਤਾਂ ਹੋਵੇ, ਮਰਿਆ ਤਾਂ ਸਾਡੇ ਲਈ ਹੈ।
ਆਮ ਪਾਰਟੀ, ਆਮ ਪਾਰਟੀ।
ਫਿਰ ਪੇਰੋਂ ਦਾ ਸੂਬੇਦਾਰ ਅੰਗਰੇਜ਼ ਸਿੰਘ ਸ਼ਹੀਦ ਹੋਇਆ, ਇੱਕ ਕਰੋੜ ਰੁਪਏ ਦਾ ਚੈੱਕ ਉਹਨੂੰ ਮੈਂ ਘਰੇ ਜਾ ਕੇ ਉਹਨੂੰ ਦੇ ਕੇ ਆਇਆ। ਦੁੱਲੋਵਾਲ ਦਾ ਨੌਜਵਾਨ ਸ਼ਹੀਦ ਹੋਇਆ, ਉਹਦੀ ਫਾਈਲ ਚਲੀ ਗਈ, ਕਰੋੜ ਉਹਨੂੰ ਦੇਣਾਗਾ, ਕੋਡ ਲੱਗ ਗਿਆ, ਉਹਨੂੰ ਦੇਵਾਂਗੇ। ਸੋ ਕਹਿਣ ਦਾ ਮਤਲਬ ਚਾਹੇ ਕੋਈ ਪੁਲਿਸ 'ਚ ਕੰਮ ਮੁੰਡਾ ਕਰਦਾ ਸ਼ਹੀਦ ਹੁੰਦਾ, ਫੌਜ 'ਚ ਕਰਦਾ, ਇੱਕ ਇੱਕ ਕਰੋੜ। ਤੇ ਇਹਨਾਂ ਨੇ ਤਾਂ ਬਣਾਤੀ ਆਦ ਕੀ ਅਗਨੀਵੀਰ ਭਰਤੀ ਕਰ ਲਏ। ਹੁਣ ਭਰਤੀ ਪਤਾ ਕਿਵੇਂ ਕਰੀ ਹੈ ਮੋਦੀ ਨੇ? ਇੱਕ ਜਿਹੜਾ ਫੌਜੀ ਭਰਤੀ ਉਹ ਚਾਰ ਸਾਲ ਲਈ, ਕੀ ਤਾਂ ਉਹ ਸਾਬਕਾ ਵੱਜੂ, ਕੀ ਟ੍ਰੇਨਿੰਗ ਕਰ ਲੂ, ਚਾਰ ਸਾਲ ਬਾਅਦ ਆ ਕੇ ਕੀ ਕਰੂਗਾ ਉਹ? ਅੱਗੇ ਉਹ ਉੱਥੇ ਲੜਾਈ ਵੀ ਕੀ ਕਰ ਲੂ। ਅਗਨੀਵੀਰ ਸ਼ਹੀਦ ਹੋ ਗਿਆ ਆਪਣਾ ਕੱਲੋ ਕੋਟਲੀ ਦਾ, ਸ਼ਰਧਾਂਜਲੀ ਵੀ ਨਹੀਂ ਦਿੱਤੀ, ਅਖਬਾਰਾਂ 'ਚ ਪ੍ਰੈਸ ਖੜੀ ਹੈਗੀ, ਡੈੱਡ ਬੋਡੀ ਨੂੰ ਐ ਛੱਡ ਕੇ ਜਿਵੇਂ ਕੋਈ ਲਾਵਾਰਸ ਹੁੰਦੀ ਆ। ਤੇ ਜਦੋਂ ਸੀਐਮ ਸਾਹਿਬ ਨੂੰ ਪਤਾ ਲੱਗਿਆ, Punjab ਪੁਲਿਸ ਦੀ ਟੁਕੜੀ ਨੇ ਉਹਨੂੰ ਸ਼ਰਧਾਂਜਲੀ ਦਿੱਤੀ ਆ, ਜਿਹੜੀ ਆਪਾਂ ਸਲਾਮੀ ਦਿੰਦੇ ਆ ਗੋਲੀ ਚਲਾ ਕੇ, Punjab ਪੁਲਿਸ ਨੇ ਦਿੱਤੀ, ਫੌਜ ਨੇ ਦਿੱਤੀ ਨਹੀਂ। ਕਹਿੰਦੇ ਅਗਨੀਵੀਰ ਆ। ਉਹਦਾ ਪਿਓ ਕਹਿੰਦਾ ਮੈਂ ਤਾਂ ਫੌਜ 'ਚ ਭਰਤੀ ਕਰਾਈ, ਮੈਨੂੰ ਕੀ ਪਤਾ ਇਹ ਅਗਨੀਵੀਰ ਕਰ ਲਿਆ। ਸੋ ਕਹਿਣ ਦਾ ਮਤਲਬ ਕੱਲੀ ਸਲਾਮੀ ਨਹੀਂ ਦਿੱਤੀ, ਇੱਕ ਕਰੋੜ ਸੀਐਮ ਸਾਹਿਬ ਘਰੇ ਜਾ ਕੇ ਦੇ ਕੇ ਆਏ ਵੀ ਉਹਨਾਂ ਲਈ ਅਗਨੀਵੀਰ ਹੋਊਗਾ ਸਾਡੇ Punjab ਦਾ ਪੁੱਤ। ਸੋ ਮੈਂ ਇਹ ਗੱਲਾਂ ਤੁਹਾਡੇ ਕੋਲੇ ਤਾਂ ਕਰਦਾਗਾ, ਚਾਹੇ ਆਪਣੀ ਸ਼ਹਿਰ ਦੀ ਗੱਲ ਆ, ਤੁਸੀਂ ਬੈਠੇ ਹੋ, ਹੜ੍ਹ ਆਏ, ਲੱਗੇ ਰਹੇ, ਸਾਰਿਆਂ ਨੇ ਸਾਥ ਦਿੱਤਾ। ਕੋਈ ਮੇਰੇ ਕੰਨੀ ਉਂਗਲ ਕਰਕੇ ਕਹਦੇ ਮੈਂ ਸੌਂ ਕੇ ਵੀ ਵੇਖਿਆ ਹੋਵੇ, ਨੰਗੇ ਪੈਰੀ ਪਰਨਾ ਬੰਨ੍ਹ ਕੇ ਚੱਪਲਾਂ ਪਾ ਕੇ ਮੈਂ ਬੰਨ੍ਹ ਤੇ ਸੀ ਵੀ ਕਿਹੜੀ ਲੋੜ ਆ ਦੱਸੋ, ਤੇਲ ਦੀ ਲੋੜ ਆ, ਟਰੈਕਟਰ ਦੀ ਲੋੜ ਆ, ਜੇਸੀਬੀ ਦੀ ਲੋੜ ਆ। ਮੈਨੂੰ ਇਹ ਸੀ ਵੀ ਤੁਸੀਂ ਮੈਨੂੰ ਆਪਦਾ ਨੁਮਾਇੰਦਾ ਚੁਣਿਆ, ਮੈਂ ਕਿਵੇਂ ਸੌਂ ਜਾ। ਅਸੀਂ ਲੱਗੇ ਰਹੇ ਤੇ ਤੁਹਾਨੂੰ ਦੱਸਦਾ ਪੁਲ ਤੋੜਨਾ ਪੈ ਗਿਆ, ਸਾਰੇ ਬੈਠੇ ਹੋ, ਮਜਬੂਰੀ ਬਣ ਗਈ। ਜਿੱਦੇ ਪੁਲ ਤੋੜਿਆ, ਮਾਤਾ ਜੀ ਸੁਣਾ, ਤੁਹਾਡੀ ਸੁਣ ਕੇ ਜਾਊਂਗਾ, ਸਾਰਿਆਂ ਦੇ ਕੱਲਾ ਕੱਲਾ ਜਵਾਬ ਦੇ ਕੇ ਜਾਊਂ, ਇੱਥੇ ਹੀ ਬੈਠੂ। ਮੇਰਾ ਕਹਿਣ ਦਾ ਮਤਲਬ ਪੁਲ ਜਿੱਦੇ ਸਤਾਰਾਂ ਫੁੱਟ ਪਾਣੀ ਸੀਗਾ, ਜਿੱਦੇ ਆਪਾਂ ਪੁਲ ਦੇ ਆ ਕੇ ਬੂਟੀ ਫਸੀ ਆ, ਸਤਾਰਾਂ ਫੁੱਟ ਪਾਣੀ ਦੇ ਵਿੱਚ ਜਦੋਂ ਫਸ ਗਈ ਤਾਂ ਅਸੀਂ ਕਿਹਾ ਕਿ ਬੂਟੀ ਫਸ ਗਈ, ਪਾਣੀ ਪਿੱਛੋਂ ਚੜ੍ਹਨ ਲੱਗ ਗਿਆ, ਪਾਣੀ ਟੁੱਟੂਗਾ। ਪਰ ਪੁਲ ਵੀ ਬਹੁਤ ਇਤਿਹਾਸਕ ਸੀ, ਸੰਤਾਂ ਦਾ ਪੁਲ ਸੀ। ਅਸੀਂ ਸੰਤਾਂ ਨੂੰ ਤੇ ਉੱਥੇ ਸੇਵਕਾਂ ਨੂੰ ਕਿਹਾ ਕਿ ਮਜਬੂਰੀ ਆ, ਜੇ ਨਾ ਤੋੜਿਆ ਆਪਣਾ ਪਿਛਲੇ ਪਿੰਡ ਡੁੱਬ ਜਾਣਗੇ, ਹਜੇ ਤਾਂ ਸਤਾਰਾਂ ਫੁੱਟ ਆ, ਛੱਬੀ ਫੁੱਟ ਤੇ ਪਾਣੀ ਆਉਣ ਵਾਲਾ ਗਾ। ਜਦੋਂ ਕਿਹਾ ਤਾਂ ਸੰਤਾਂ ਨੇ ਸਾਡੀ ਮੰਨੀ, ਸੰਤਾਂ ਨੇ ਕਿਹਾ ਵੀ ਅਰਦਾਸ ਕਰੋ ਵੀ ਤੁਸੀਂ ਪੁਲ ਦਵਾ। ਤੁਹਾਨੂੰ ਇਹ ਵੀ ਦੱਸਦਾ, ਇਹਦਾ ਵੀ ਹੱਲ ਅਸੀਂ ਕੱਢਾਂਗੇ, ਕਿਉਂਕਿ ਛੇ ਕਰੋੜ ਰੁਪਈਆ ਸਾਡੇ ਕੋਲੇ ਪਾਣੀ ਦੀ ਸਪਲਾਈ ਦਾ ਆਇਆ ਵਾ। ਜਿੱਥੇ ਜਿੱਥੇ ਪਾਣੀ ਸ਼ਹਿਰ ਦੇ ਵਿੱਚ ਹੈ ਨਹੀਂਗਾ, ਪਾਈਪਲਾਈਨ ਪਈ ਨਹੀਂ, ਉਹਦਾ ਵੀ ਟੈਂਡਰ ਜਿੱਦੇ ਆ ਹੋਣਾ ਸੀ ਚੋਣ ਜਾਬਤਾ ਲੱਗਣ ਜੇ ਦੋ ਕੁ ਦਿਨ ਲੇਟ ਹੋ ਜਾਂਦਾ, ਟੈਂਡਰ ਸਿਰੇ ਚੜ੍ਹ ਜਾਂਦਾ, ਕੰਮ ਚੱਲ ਪੈਂਦਾ। ਹੁਣ ਚੋਣ ਜਾਬਤੇ ਤੋਂ ਬਾਅਦ ਉਹ ਵੀ ਅਸੀਂ ਟੈਂਡਰ ਸਿਰੇ ਚੜਾਵਾਂਗੇ। ਦੋ ਬੋਰ ਲਾਉਣੇ ਆ, ਚਿਲਿੰਗ ਸੈਂਟਰ ਚ ਲਾਉਣਾ ਇੱਕ, ਇੱਕ ਬੱਸ ਅੱਡੇ ਮਗਰ ਲਾਉਣਾ, ਫਿਰ ਪਾਣੀ ਵਧਾਉਣਾ ਨਹਿਰੀ, ਤਾਂ ਕਿ ਪੀਣ ਵਾਲਾ ਪਾਣੀ ਤੁਹਾਡਾ ਨਹਿਰੀ ਆ ਜੇ। ਕੱਲੀ ਕੱਲੀ ਗੱਲ ਸਾਡੇ ਧਿਆਨ 'ਚ ਆ। ਜੇ ਕੋਈ ਕਮੀ ਪੇਸ਼ੀ ਰਹਿ ਗਈ ਮੈਂ ਮਾਫੀ ਮੰਗੂ। ਲਾਂਭਾ ਵੀ ਤੁਸੀਂ ਮੈਨੂੰ ਦਿਓਗੇ ਨਾ, ਜੇ ਤੁਹਾਡਾ ਮੁਖੀ ਆ, ਲਾਂਭਾ ਵੀ ਤੁਸੀਂ ਮੈਨੂੰ ਦੇਣਾ, ਮੈਨੂੰ ਕਹਿਣਾਗਾ। ਤੁਹਾਡਾ ਜ਼ੋਰ ਵੀ ਮੇਰੇ ਤਾਈਂ ਆ, ਗੁੱਸਾ ਵੀ ਮੇਰੇ ਤਾਈਂ ਆ, ਮੇਰਾ ਤੁਹਾਡਾ ਕਹਿਣ ਦਾ ਹੱਕ ਬਣਦਾਗਾ, ਕਿਉਂਕਿ ਤੁਸੀਂ ਮੈਨੂੰ ਆਪਦਾ ਨੁਮਾਇੰਦਾ ਚੁਣਿਆਗਾ। ਸੋ ਮੈਂ ਇਹ ਬੇਨਤੀ ਕਰਦਾ ਵੀ ਜਿਹੜੇ ਵੀ ਕੋਈ ਕੰਮ ਰਹਿ ਗਏ, ਚਾਹੇ ਇਸ ਵਾਰਡ ਦੇ ਆ ਚਾਹੇ ਸ਼ਹਿਰ ਦੇ ਆ, ਉਹ ਹਰ ਵੇਲੇ ਤੁਹਾਡੇ ਹਾਜ਼ਰ ਹੋ ਕੇ ਪੂਰੇ ਕਰਾਵਾਂਗੇ। ਬਾਬਾ ਹੱਕ ਤਾਲੇ ਵਾਲੀ ਸੜਕ ਟੁੱਟ ਗਈ ਸੀਗੀ, ਤੁਸੀਂ ਜਾਣਦੇ ਹੋ, ਹੜ੍ਹਾਂ ਦੇ ਦੌਰਾਨ ਸਤਾਰਾਂ ਲੱਖ ਰੁਪਈਆ ਦੇ ਕੇ ਉਹਦਾ ਵੀ ਕੰਮ ਚੱਲ ਪਿਆ, ਤਾਂ ਆਪਣੇ ਠੇਕੇਦਾਰ ਸਾਹਿਬ ਦੀ ਮੌਤ ਹੋ ਗਈ ਧਰਮਪਾਲ ਜੀਆਂ ਦੀ, ਉਹਨਾਂ ਕੋਲੇ ਠੇਕਾ ਗਾ, ਤਾਂ ਕੰਮ ਸ਼ੁਰੂ ਨਹੀਂ ਹੋਇਆ, ਉਹਨਾਂ ਕੋਲੇ ਠੇਕਾ, ਉਹ ਸੜਕ ਵੀ ਨਵੀਂ ਬਣੂਗੀ। ਹੁਣ ਦੋ ਮੇਰੀਆਂ ਇੱਛਾਵਾਂ ਨੇ ਸ਼ਹਿਰ ਵਾਸਤੇ। ਇੱਕ ਤਾਂ ਵਧੀਆ ਜਿਹੜੀ ਬੱਸ ਅੱਡੇ ਵਾਲੀ ਸੜਕ ਕੱਢੀ, ਉਹਦੀ ਬਿਲਡਿੰਗ ਢਾਉਣ ਦੀ ਮਨਜ਼ੂਰੀ ਆ ਗਈ, ਉੱਥੇ ਅਸੀਂ ਤੁਹਾਡੀ ਪਾਰਕਿੰਗ ਵਾਸਤੇ ਇੰਤਜ਼ਾਮ ਕਰਾਂਗੇ। ਜਿਹਨੇ ਮੋਟਰਸਾਈਕਲ ਕਾਰ ਖੜਾਉਣੀ ਆ ਉੱਥੇ ਖੜਾ ਲੇ, ਬਾਜ਼ਾਰ ਦੇ ਵਿੱਚ ਕੋਈ ਪਾਰਕਿੰਗ ਹੈ ਨਹੀਂ, ਉੱਥੇ ਖੜਾ ਲੇ, ਤਾਂ ਕਿ ਭੀੜ ਦੀ ਜਿਹੜੀ ਹੈਗੀ ਆ ਬਾਜ਼ਾਰ 'ਚ ਕੋਈ ਚੀਜ਼ ਨਾ ਖੜਾਵੇ, ਉਹਨੂੰ ਪਾਰਕਿੰਗ। ਇੱਕ ਤੁਹਾਡੇ ਵਾਸਤੇ ਵਧੀਆ ਪਾਰਕ ਬਣਾਉਣਾ, ਜਿੱਥੇ ਮਾਵਾਂ ਭੈਣਾਂ ਜਾ ਕੇ ਸੈਰ ਕਰ ਸਕਣ, ਜਾ ਕੇ ਸ਼ਾਮ ਨੂੰ ਤੁਰ ਫਿਰ ਸਕਣ, ਬੈਠ ਸਕਣ, ਉਹ ਜਗ੍ਹਾ ਅਸੀਂ ਲੱਗੇ ਪਏ ਆ। ਚਾਹੇ ਬਾਬਾ ਹਕਤਾਲਾ ਜੀਆਂ ਤੋਂ ਲਈਏ, ਕਿਸੇ ਪਾਸੇ ਸਾਨੂੰ ਮਿਲ ਜੇ, ਚੰਗ ਵਧੀਆ ਇੱਕ ਪਾਰਕ ਬਣਾਈਏ ਤਾਂ ਕਿ ਜਿੱਥੇ ਤੁਸੀਂ ਬੈਠ ਕੇ ਸੈਰ ਸਪਾ ਕਰ ਸਕੋ ਆਪਦਾ, ਸ਼ਾਮ ਨੂੰ ਜਾ ਕੇ ਉੱਥੇ ਤੁਸੀਂ ਜਿਹਨੇ ਐਕਸਰਸਾਈਜ਼ ਕਰਨੀ ਆ, ਕੋਈ ਯੋਗਾ ਕਰਨਾ, ਉਹ ਆ ਕਰ ਸਕੋ। ਫਿਰ ਤੁਹਾਨੂੰ ਦੱਸ ਦਈਏ, ਯੋਗਾ ਟੀਚਰ ਦਿੱਤੇ ਆ ਸਰਕਾਰ ਨੇ। ਇੱਕ ਤਾਂ ਕਿੱਥੇ ਕਿੱਥੇ ਗਊਸ਼ਾਲਾ ਬਾਰਾਂ ਕਲਾਸਾਂ ਲੱਗਦੀਆਂ ਨੇ ਪੂਰਾ। ਉਹ ਜਿਹੜੇ ਮਾਵਾਂ ਭੈਣਾਂ ਕੋਈ ਗੋਡੇ ਦੁਖਦੇ ਆ, ਕੋਈ ਯੋਗਾ, ਉਹ ਯੋਗਾ ਕਰਾਉਂਦੇ ਆ, ਫ੍ਰੀ ਕਲਾਸ ਲਾਉਂਦੇ ਆ ਆਪਦਾ। ਉਹ ਮੈਂ ਟਾਈਮ ਸੰਜੀਵ ਜੀਆਂ ਨੂੰ ਪਤਾ, ਉੱਥੇ ਜਾ ਕੇ ਉਹ ਲਾਇਆ ਕਰੋ। ਜੇ ਜੇ ਯੋਗਾ ਕਰਨਾ ਸਰਕਾਰ ਨੇ ਲਾਏ ਆ, ਬਿਮਾਰੀਆਂ ਦੀ ਅੱਧੀ ਜਿਹੜੀ ਹੈਗੀ ਹੈਗੀ ਬਿਨਾਂ ਗੋਲੀਆਂ ਤੋਂ ਯੋਗਾ ਨਾਲ ਠੀਕ ਹੋ ਜਾਂਦਾ, ਉਹ ਵੀ ਅਸੀਂ ਲੱਗੇ ਪਏ ਆ। ਸੋ ਮੇਰਾ ਕਹਿਣ ਦਾ ਮਤਲਬ ਆ, ਜੇ ਕੋਈ ਕਮੀ ਪੇਸ਼ੀ ਆ ਮੈਂ ਮਾਫੀ ਮੰਗਦਾ। ਆਪਣੇ ਖੁੱਡੀਆਂ ਸਾਹਿਬ ਆ, ਚੋਣ ਨਿਸ਼ਾਨ ਉਹਨਾਂ ਦਾ ਉਹੀ ਝਾੜੂ ਆ, ਉਹਨਾਂ ਵੱਲ ਵੇਖ ਲਓ ਤੁਸੀਂ ਕਿ ਉਹਨਾਂ ਦੇ ਪਰਿਵਾਰ ਵੱਲ, ਕਿਰਦਾਰ ਵੱਲ, ਪਾਰਟੀ ਦੇ ਦੋ ਸਾਲ ਦੇ ਕੰਮ ਜਾਂ ਮੇਰੇ ਵੱਲ ਵੇਖ ਲਓ। ਇੱਕ ਗੱਲ ਮੈਂ ਕਹਿ ਸਕਦਾਗਾ, ਦੋ ਸਾਲਾਂ 'ਚ ਕੰਮ ਘੱਟ ਹੋ ਗਏ ਹੋਣਗੇ। ਅਸੀਂ ਕਿਸੇ ਤੇ ਝੂਠਾ ਪਰਚਾ ਨਹੀਂ ਕਰਾਇਆ। ਭਾਵੇਂ ਮੇਰਾ ਹੀ ਬੰਦਾ ਮੇਰੇ ਕੋਲੇ ਲੜ ਕੇ ਆ ਜੇ, ਮੈਂ ਉਹਨੂੰ ਇੱਕੋ ਹੀ ਗੱਲ ਕਹਿਣਾ, ਉਹਨਾਂ ਅੱਗੇ ਰਾਜੀਨਾਮਾ ਕਰ ਲਾ, ਲੜਾਈ 'ਚ ਕੀ ਕੱਢੋਗੇ, ਧੱਕਾ ਨਹੀਂ ਕਰਿਆ। ਆਪਣੇ ਆ ਹੁਣ ਹਸਪਤਾਲ ਦੇ ਵਿੱਚ ਅਲਟਰਾਸਾਊਂਡ ਮਸ਼ੀਨ ਆ ਗਈ, ਇਹਦੇ 'ਚ ਹੈ ਨਹੀਂ ਸੀ। ਜਿਹੜੇ ਵੱਡੇ ਵੱਡੇ ਅਲਟਰਾਸਾਊਂਡ ਸੀ, ਡਾਕਟਰ ਆ ਗਿਆ। ਜਿਹੜਾ ਤਿੰਨ ਚਾਰ ਹਜ਼ਾਰ ਦਾ ਟੈਸਟ ਸੀ, ਹਸਪਤਾਲ ਦੇ ਵਿੱਚ ਹੋਣ ਲੱਗ ਗਿਆ। ਆਮ ਆਦਮੀ ਕਲੀਨਿਕ ਖੋਲ੍ਹਤਾ ਆਪਾਂ ਐਕਸਚੇਂਜ ਦੇ ਕੋਲੇ, ਗਰੀਬ ਬੰਦਾ ਜਾਊਗਾ, ਦਵਾਈ ਮਿਲਦੀ ਆ, ਟੈਸਟ ਮੁਫਤ ਆ। ਜਾ ਕੇ ਦੇਖ ਕੇ ਆਇਓ, ਜੇ ਲਾਂਭਾ ਹੈਗਾ ਤਾਂ ਮੈਨੂੰ ਦੇ ਦਿਓ। ਤਰਤਾਲੀ ਤਰ੍ਹਾਂ ਦੇ ਟੈਸਟ ਮੁਫਤ, ਦਵਾਈ ਮੁਫਤ, doctor, pharmacist, nurse Aam Aadmi clinic ਦੇ ਵਿੱਚ ਉੱਥੇ ਪੱਕੇ ਬੈਠੇ ਨੇ। ਸੋ ਮੈਂ ਤਾਂ ਕਹਿੰਦਾ ਦੋ ਸਾਲਾਂ ਦੀਆਂ ਮੈਂ ਇੰਨੀਆਂ ਕੁ ਗੱਲਾਂ ਕਰੀਆਂ ਨੇ, ਜੇ ਫੇਰ ਵੀ ਕੋਈ ਕਮੀ ਰਹਿ ਗਈ ਮੈਂ ਮਾਫੀ ਮੰਗਦਾ, ਸਾਥ ਦੇ ਦਿਓ। ਪੰਜ ਸਾਲ ਲਈ ਸਰਕਾਰ ਚੁਣੀ ਜਾਂਦੀ ਆ, ਪੰਜ ਸਾਲਾਂ ਬਾਅਦ ਮੈਂ ਇੱਥੇ ਆਉਂਗਾ, ਤੁਹਾਡੇ ਕੋਲੇ ਆਵਾਂਗੇ, ਵੋਟ ਮੰਗਾਂਗੇ, ਕਰਾਂਗੇ। ਜੇ ਤੁਹਾਨੂੰ ਸਾਡੀ ਗੱਲ ਪੰਜ ਸਾਲਾਂ 'ਚ ਕੰਮ ਚੰਗੇ ਨਾ ਲੱਗੇ ਜਾਂ ਲੱਗਿਆ ਵੀ ਖਰੇ ਨਹੀਂ ਉਤਰੇ ਜਾਂ ਜੋ ਕਿਹਾ ਕਰਿਆ ਨਹੀਂ, ਇੱਕ ਕੰਮ ਨਹੀਂ ਕਰਿਆ ਹਜੇ ਸਾਥੋਂ ਮਾਤਾ ਦਾ ਹਜ਼ਾਰ ਹਜ਼ਾਰ ਰੁਪਈਆ ਨਹੀਂ ਦਿੱਤਾ ਗਿਆ। ਸਿੱਧੀ ਗੱਲ ਕਹਿੰਦੇ ਆ, ਕਿਉਂ ਨਹੀਂ ਦਿੱਤਾ ਗਿਆ? ਮੋਦੀ ਨੇ ਸਾਡੇ ਸਾਰੇ ਫੰਡ, ਪੜ੍ਹੇ ਲਿਖੇ ਬੈਠੇ ਹੋ, ਅੱਠ ਹਜ਼ਾਰ ਕਰੋੜ ਤਾਂ ਸਾਡਾ ਪੇਂਡੂ ਵਿਕਾਸ ਫੰਡ ਰੋਕ ਲਿਆ, ਅੱਠ ਸੌ ਕਰੋੜ ਕੌਮੀ ਸਿਹਤ ਮਿਸ਼ਨ ਦਾ ਰੋਕ ਲਿਆ। ਜਾਣੀ ਕਿ ਉਹ ਮਤਰੇਈ ਸਲੂਕ ਕਰਦਾ Punjab ਦੇ ਨਾਲ, ਸਰਕਾਰ ਦੇ ਨਾਲ, ਨਹੀਂ ਪੈਸੇ ਦਿੰਦਾ। ਕੋਈ ਨਾ ਨਾ ਦੇ ਅੱਬਲ ਤਾਂ ਮੋਦੀ ਆ ਚਾਰ ਤਰੀਕ ਨੂੰ ਆਉਣਾ ਹੀ ਨਹੀਂ, ਮੈਂ ਤੁਹਾਨੂੰ ਦੱਸਦਾ। ਅਬ ਕੀ ਵਾਰ ਲੱਗਦਾ ਨਹੀਂ ਬੇੜਾ ਪਾਰ, ਨੂੰ ਤਾਂ ਕਹਿੰਦੇ ਚਾਰ ਸੌ ਪਾਰ, ਪਰ ਬੇੜਾ ਪਾਰ ਲੱਗਦਾ ਦੀਂਦਾ ਨਹੀਂ। ਜੇ ਆ ਵੀ ਗਿਆ, ਅਸੀਂ ਸੁਪਰੀਮ ਕੋਰਟ ਗਏ ਵੇ ਆ, ਜਦੋਂ ਸਾਨੂੰ ਸਾਡੇ ਪੈਸੇ ਬਣਦਾ ਹੱਕ ਚਾਹੇ ਜੀ ਐਸ ਟੀ ਆ ਦੇਤਾ, ਅਸੀਂ ਮਾਵਾਂ ਭੈਣਾਂ ਨੂੰ ਵੀ ਅਸੀਂ ਕਹਿੰਦੇ ਆ ਹਜ਼ਾਰ ਹਜ਼ਾਰ ਦੇਵਾਂਗੇ। ਜਿਹੜੀ ਹਰਸਿਮਰਤ ਕਹਿੰਦੀ ਫਿਰਦੀ ਆ ਮਿਲਿਆ ਨਹੀਂ, ਪੰਜ ਪੰਜ ਸੌ ਦੇ ਦੋ ਨੋਟ ਬਿੱਲੀ ਦੇ ਕੰਨ ਵਰਗੇ ਉਹਨੂੰ ਵੀ ਦੇ ਦਾਂਗੇ, ਵਿਹਲੀ ਹੋ ਜੂਗੀ ਜਦੋਂ ਲੈ ਜਾ ਕਰੇ ਮਹੀਨੇ ਦਾ ਹਜ਼ਾਰ ਹਜ਼ਾਰ ਉਹਨੂੰ ਵੀ ਅਸੀਂ ਦੇ ਦਾਂਗੇ। ਸੋ ਮੈਂ ਤੁਹਾਡੇ ਮੂਹਰੇ ਇਹ ਤਾਂ ਗੱਲਾਂ ਰੱਖੀਆਂ ਨੇ, ਜੇ ਤਾਂ ਤੁਹਾਨੂੰ ਸ਼ਹਿਰ ਦੀ ਇਹ ਗੱਲ ਲੱਗਦੀ ਹੈ ਵੀ ਕਰਿਆ, ਮੈਂ ਕਰੇ ਹੋਏ ਕੰਮ ਗਿਣੇ ਆ ਵੀ ਇੰਨੇ ਕਰਾਤੇ, ਜਿਹੜੇ ਰਹਿੰਦੇ ਉਹ ਕਰਾਂਗੇ। ਜਿਹੜੀ ਤੁਹਾਡੀ ਬਿਜਲੀ ਦੀ ਸਮੱਸਿਆ, ਸੀਵਰ ਦੀ ਆ, ਪਾਣੀ ਦੀ ਆ, ਕੱਲੀ ਕੱਲੀ ਹੱਲ ਕਰਾਂਗੇ। ਥੋੜਾ ਜਿਹਾ ਇਹ ਵੀ ਆ ਵੀ ਆਪਣੇ ਕੋਲੇ ਐਮ ਸੀ ਹੈ ਨਹੀਂ ਸੀ, ਤੁਹਾਨੂੰ ਪਤਾ ਭੰਗ ਆ ਗਈ ਆਪਣੀ ਮਿਊਨਿਸਪੈਲਿਟੀ।
ਉਹ ਆ ਨਾ ਲਾਈਟਾਂ ਲੂਟਾਂ ਨਹੀਂ ਹੈਗੀਆਂ, ਕੁਛ ਉਹ ਨਹੀਂ ਹੈਗਾ,
ਜਦੋਂ ਐਮ ਸੀ ਹੁੰਦਾਗਾ ਉਹਦੇ ਨਾਲ ਸਾਡਾ ਹੋਰ ਹੋ ਜਾਂਦਾ, ਐਮ ਸੀ ਭੱਜਦਾ, ਪ੍ਰਧਾਨ ਹੁੰਦਾ ਤਾਂ ਉਹਦੀ ਜ਼ਿੰਮੇਵਾਰੀ ਵੱਧ ਜਾਂਦੀ ਆ।
ਕਿਸੇ ਨੈਟਵਰਕ ਨਹੀਂ ਹੈਗਾ,
ਹੁਣ ਅਸੀਂ ਇਕੱਲੇ ਇਕੱਲੇ ਕਰਕੇ ਹੁਣ ਜਿਹੜੇ ਕੰਮ ਆ ਉਹਦੇ ਵਿੱਚ ਥੋੜੀ ਜਿਹੀ ਖੜੋਤ ਆਈ ਆ। ਜਦੋਂ ਆ ਚੋਣਾਂ ਆਉਣਗੀਆਂ ਐਮ ਸੀ ਦੀਆਂ ਵੀ ਦੋ ਕੁ ਮਹੀਨਿਆਂ ਨੂੰ ਤਿੰਨ ਨੂੰ ਆ ਜਾਣੀਆਂ, ਆਪਦੇ ਵਾਰਡ ਦਾ ਕੰਮ ਕਰਾਉਣ ਵਾਲਾ ਐਮ ਸੀ ਚੁਣ ਲਿਓ, ਅਸੀਂ ਤਾਂ ਉਹਦੇ ਨਾਲ ਸਹਾਇਕ ਆ।
ਧੁੰਦਲਾ ਹੈ।
ਫਿਰ ਉਹ ਆਇਆ ਕਰੂਗਾ ਵੀ ਮੇਰੇ ਵਾਰਡ 'ਚ ਆਹ ਦੇ ਦਿਓ, ਆਹ ਦੇ ਦਿਓ, ਆਹ ਦੇ ਦਿਓ, ਕੰਮ ਕਰਾਉਣੇ ਸਾਨੂੰ ਹੋਰ ਸੌਖੇ ਹੋ ਜਾਣਗੇ। ਮੈਂ ਦੁਬਾਰਾ ਫੇਰ ਨਾਇਬ ਸਿਉਂ ਦਾ, ਸਾਰੇ ਵਾਰਡ ਵਾਸੀਆਂ ਦਾ, ਮਾਤਾਵਾਂ ਭੈਣਾਂ ਦਾ, ਜਿੰਨੇ ਵੀ ਤੁਸੀਂ ਆਏ ਨੌਜਵਾਨ ਬਜ਼ੁਰਗ, ਤੁਹਾਡਾ ਧੰਨਵਾਦ ਕਰਦਾ। ਇਹੀ ਅਪੀਲ ਕਰਦਾ ਕਿ ਚੋਣ ਨਿਸ਼ਾਨ ਆਪਣਾ ਝਾੜੂ ਆ। ਖੁੱਡੀਆਂ ਸਾਹਿਬ ਦੇ ਕਿਰਦਾਰ ਬਾਰੇ ਤੁਸੀਂ ਜਾਣਦੇ ਹੋ, ਪਰਿਵਾਰ ਬਾਰੇ ਜਾਣਦੇ ਹੋ, ਇੱਕ ਵਾਰੀ ਉਹਨਾਂ ਨੂੰ ਆਪਾਂ ਮੌਕਾ ਦਈਏ। ਜਿਹੜੇ ਪੰਦਰਾਂ ਸਾਲ ਵਾਲੇ ਆ ਉਹਨਾਂ ਨੂੰ ਪੁੱਛ ਲਓ ਵੀ ਜਿਹੜਾ ਪੰਦਰਾਂ ਸਾਲਾਂ 'ਚ ਤੁਸੀਂ ਨਹੀਂ ਕੁਛ ਕਰ ਸਕੇ, ਤੇ ਹੁਣ ਫਿਰ ਚੌਥੀ ਵਾਰੀ ਜਿੱਤ ਕੇ ਕੀ ਕਰ ਦੋਗੇ? ਕਦੇ ਸਾਡੇ ਦੱਸੋ ਕੋਈ ਆਪਣੇ ਇਲਾਕੇ 'ਚ ਫੂਡ ਪ੍ਰੋਸੈਸਿੰਗ ਯੂਨਿਟ ਆਇਆ ਹੋਵੇ, ਕੋਈ ਆਪਣੇ ਇਲਾਕੇ 'ਚ ਕੋਈ ਚੰਗੀ ਚੀਜ਼ Sardulgarh 'ਚ ਦੱਸ ਦੇਣ ਗਿਣਿਆ ਕੇ ਵੀ ਮੈਂ ਪੰਦਰਾਂ ਸਾਲਾਂ ਦੇ ਵਿੱਚ ਇੱਕ ਸਾਲ ਦਾ ਛੇ ਕਰੋੜ ਰੁਪਈਆ ਮਿਲਦਾ ਸੀਗਾ ਹਰਸਿਮਰਤ ਕੌਰ ਬਾਦਲ ਨੂੰ, ਛੇ ਕਰੋੜ ਦੇ ਵਿੱਚੋਂ ਮੈਨੂੰ ਇੱਕ ਕੰਮ ਗਿਣਾ ਦੇਣ, ਮੈਂ ਪੰਜ ਸੱਤ ਦਾ ਮੋਟੇ-ਮੋਟੇ ਗਿਣਿਆ ਤੇ ਕੰਮ ਹੋਏ ਵੀ ਮੈਂ ਆਹ ਕਰਾਤਾ ਸੀਗਾ, ਫਿਰ ਮੈਂ ਵੀ ਸ਼ਾਬਾਸ਼ੇ ਦੇ ਦੂੰ। ਨਾਲੇ ਉਹਦਾ ਤਾਂ ਆਪਦਾ ਛੇ ਕਰੋੜ ਸੀ, ਮੈਂ ਤਾਂ ਮੁੱਖ ਮੰਤਰੀ ਸਾਹਿਬ ਤੋਂ, ਮੰਤਰੀ ਸਾਹਿਬਾਨਾਂ ਤੋਂ ਮੰਗ ਕੇ ਲੈ ਕੇ ਆਉਣਾ। ਪਰ ਫਰਕ ਤੁਸੀਂ ਵੇਖਣਾਗਾ, ਜਿਹੜਾ ਬੰਦਾ ਚੰਗਾ ਲੱਗਦਾ, ਪਾਰਟੀ ਚੰਗੀ ਲੱਗਦੀ ਆ, ਸੋਚ ਕੇ ਸਮਝ ਕੇ ਚੋਣ ਨਿਸ਼ਾਨ ਝਾੜੂ ਆ, ਝਾੜੂ ਦਾ ਬਟਨ ਨੱਪ ਦਿਓ। ਤੁਹਾਡਾ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮਾਤਾ ਜੀ ਦੀ ਮੈਂ ਗੱਲ ਸੁਣ
ਹੂੰ ਬਸ ਹੂੰ ਨੇੜੇ ਹੋ ਜਾ YouTube, ਬਸ ਉਹ ਸੌ ਪੜਦੇ ਦੀ ਗੱਲ ਹੁੰਦੀ ਹੈ। ਕਰਦਾ ਕੁਲਵਿੰਦਰ, ਕਰਦਾ ਸੇਵ? ਕਿਵੇਂ ਸੇਵ ਕਰਦਾ?
ਹੋਰ ਮੈਂ ਤਾਂ ਕਰਤੀ।
ਬਸ ਉਹਦਾ ਕੀ ਕਰਨਾ, ਕਈ ਵਾਰ ਸੌ ਕੋਈ ਗੱਲਬਾਤ ਹੁੰਦੀ ਹੈ ਯਾਰ ਪੜਦੇ ਦੀ, ਹੈਂ ਕੋਈ ਗੱਲ, ਕੋਈ ਪੜਦੇ ਦੀ ਗੱਲ ਹੁੰਦੀ ਹੈ ਨਾ। ਐਂ ਕੋਈ ਗੁਆਂਢੀ ਕਹਿ ਦੂਗਾ ਵੀ ਗੁਰਪ੍ਰੀਤ ਬਣਾਵਾਲੀ ਕੋਲੇ ਮੇਰੀ ਚੁਗਲੀ ਲਾਤੀ ਜਾ ਕੇ।